ਇੱਕ ਲਾਈਵ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਰੇਹੜੀ ਫੜੀ ਵਾਲੇ, ਜਿੱਥੇ ਕਿ ਰੋਜ਼ਾਨਾ ਇਹਨਾਂ ਰੇਹੜੀ ਫੜੀਆਂ ਕਾਰਨ ਵੱਡੇ ਹਾਦਸੇ ਹੋਣ ਦਾ ਵੱਡਾ ਖਤਰਾ ਹੈ। ਭਾਵੇਂ ਕਿ ਕਈ ਲੋਕ ਇਹ ਕਹਿਣਗੇ ਕਿ ਇਹ ਮਿਹਨਤ ਮਜ਼ਦੂਰੀ ਕਰਦੇ ਨੇ, ਕਿ ਤੁਹਾਨੂੰ ਕੀ ਤਕਲੀਫ ਹੈ, ਪਰ ਇਸ ਤਰੀਕੇ ਨਾਲ ਤੁਸੀਂ ਦੇਖੋ ਗ- ਗੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਪਿੱਛੋਂ ਆਣ ਕੇ ਕੋਈ ਵੀ ਤੇਜ਼ ਰਫ਼ਤਾਰੀ ਦੇ ਕਾਰਨ ਅ, ਵੱਡੇ ਹਾਦਸਿਆਂ ਦਾ ਕਾਰਨ ਬਣ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਕਈ ਵਾਰ ਪੁਲਿਸ ਪ੍ਰਸ਼ਾਸਨ ਨੇ ਵੀ ਜਗ੍ਹਾ ਉੱਤੇ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਡਰ ਇਹਨਾਂ ਰੇਹੜੀ ਫੜੀ ਵਾਲਿਆਂ ਨੂੰ ਨਹੀਂ ਹੈ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਿਊ ਚੰਡੀਗੜ੍ਹ ਦੇ ਮੁੱਲਾਂਪੁਰ ਬੈਰੀਅਰ ਤੋਂ ਲੈ ਕੇ ਜਿਹੜੇ ਇਹ ਸਿਸਟਮ ਟੀ ਪੁਆਇੰਟ ਤੱਕ ਜਿਹੜੇ ਰੇਹੜੀ ਫੜੀ ਵਾਲੇ ਲੱਗੇ ਹੋਏ ਨੇ। ਪ੍ਰਵਾਸੀ ਰੋਜ਼ਾਨਾ ਜਿਹੜੇ ਆਂਦੇ ਚੰਡੀਗੜ੍ਹ ਦੇ ਪਾਸੇ ਤੋਂ ਨੇ, ਪਰ ਲਗਾਉਂਦੇ ਜਿਹੜੀ ਰੇਹੜੀਆਂ ਨੇ ਇਹ ਪੰਜਾਬ ਦੇ ਵਿੱਚ ਨੇ। ਤੇ ਇੱਥੇ ਕਈ ਵਾਰ ਵੱਡੇ ਹਾਦਸੇ ਹੋਏ, ਪਰ ਕਈ ਵਾਰ ਪੁਲਿਸ ਨੇ ਵੀ ਕਾਫੀ ਕੋਸ਼ਿਸ਼ ਕੀਤੀ ਇਹਨਾਂ ਨੂੰ ਹਟਾਉਣ ਦੀ, ਪਰ ਇਹ ਸਾਰੇ ਹੀ ਜਿਹੜੇ ਯੂਪੀ ਬਿਹਾਰ ਤੋਂ ਪ੍ਰਵਾਸੀ ਆਣ ਕੇ ਇਸ ਜਗ੍ਹਾ ਦੇ ਉੱਤੇ ਕੰਮ ਕਰ ਰਹੇ ਨੇ। ਅਸੀਂ ਨਹੀਂ ਕਹਿੰਦੇ ਕਿ ਕੰਮ ਨਾ ਕਰੋ, ਪਰ ਥੋੜ੍ਹੀਆਂ ਅਗਰ ਰੇਹੜੀ ਫੜੀ ਜਿਹੜੀਆਂ ਨੇ ਸਲਿੱਪ ਰੋਡ ਤੇ ਪਿੱਛੇ ਕਰਕੇ ਲਗਾ ਦੇਣ ਤਾਂ ਕਿਤੇ ਨਾ ਕਿਤੇ ਹਾਦਸੇ ਜਿਹੜੇ ਬਚ ਸਕਦੇ ਨੇ। ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆ ਚੁੱਕੇ ਹਾਂ, ਪਰ ਪੁਲਿਸ ਨੇ ਕਈ ਵਾਰ ਆਪਣੀ ਫੋਰਸ ਦੇ ਨਾਲ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਬਾਅਦ ਫਿਰ ਜਿਹੜੇ ਰੇਹੜੀ ਫੜੀ ਵਾਲੇ ਇਹ ਜਗ੍ਹਾ ਉੱਤੇ ਆਪਣੀ ਰੇਹੜੀ ਫੜੀ ਲਗਾ ਦਿੰਦੇ। ਤੁਸੀਂ ਦੇਖੋ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਅ, ਸਾਨੂੰ ਇਹ ਨਹੀਂ ਕਿ ਅਸੀਂ ਇਹਨਾਂ ਦੇ ਕਾਰੋਬਾਰ ਤੋਂ ਕੋਈ ਨਾਰਾਜ਼ ਹਾਂ ਜਾਂ ਇਹਨਾਂ ਦੇ ਕੋਈ ਤਕਲੀਫ ਹੈ ਸਾਨੂੰ। ਅਸੀਂ ਤਾਂ ਇਹ ਕਹਿੰਦੇ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਏ। ਤਾਂ ਗੱਡੀਆਂ ਰੋਡ ਦੇ ਉੱਤੇ ਖੜ ਕੇ ਹੀ ਪਿੱਛੋਂ ਕੋਈ ਗੱਡੀ ਤੇਜ਼ ਆਉਂਦੀ ਹੈ, ਕਈ ਵਾਰ ਬੰਦਾ ਅ, ਨਹੀਂ ਧਿਆਨ ਦੇ ਵਿੱਚ ਹੁੰਦਾ, ਤਾਂ ਇਹ ਵੱਡਾ ਖਤਰਾ ਜਿਹੜਾ ਬਣ ਜਾਂਦਾ ਹੈ। ਤਾਂ ਉਮੀਦ ਕਰਦੇ ਹਾਂ ਅ, ਜਿੰਨੇ ਵੀ ਲੋਕ ਦੇਖ ਰਹੇ ਨੇ, ਆਪਣੀ ਜ਼ਿੰਮੇਵਾਰੀ ਦੇ ਨਾਲ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਵੀ ਅਸੀਂ ਪਹਿਲਾਂ ਹੀ ਬੇਨਤੀ ਕੀਤੀ ਹੈ ਤੇ ਇਸ ਖਬਰ ਰਾਹੀਂ ਵੀ ਬੇਨਤੀ ਕਰ ਰਹੇ ਹਾਂ ਕਿ ਜਿੰਨੇ ਵੀ ਰੇਹੜੀ ਫੜੀ ਵਾਲੇ ਨੇ ਤਾਂ ਉਹਨਾਂ ਨੂੰ ਮੁੱਲਾਂਪੁਰ ਬੈਰੀਅਰ ਰੋਡ ਤੋਂ ਹਟਾਇਆ ਜਾਵੇ, ਜਿਹਦੇ ਕਾਰਨ ਅ, ਕੋਈ ਹਾਦਸਾ ਨਾ ਵਾਪਰ ਸਕੇ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਜਾਨਾਂ ਲੋਕਾਂ ਦੀਆਂ ਕੀਮਤੀਆਂ ਨੇ। ਅ, ਕਿਸੇ ਵੀ ਬੰਦੇ ਦਾ ਕੋਈ ਵੱਡਾ ਨੁਕਸਾਨ ਜਗਤ ਭਾਵੇਂ ਉਹਦੇ ਵਹੀਕਲ ਦਾ ਹੈ, ਭਾਵੇਂ ਉਸਦੀ ਜਾਨ ਦਾ ਹੈ, ਤਾਂ ਉਹ ਨਾ ਹੋ ਸਕੇ। ਤਾਂ ਇਸ ਨੂੰ ਲੈ ਕੇ ਦੂਰ ਦਰਾਡੇ ਤੱਕ ਤੁਹਾਨੂੰ ਦਿਖਾਈਆਂ ਨੇ ਤਸਵੀਰਾਂ ਪਹਿਲਾਂ, ਤਾਂ ਉਹ ਅ, ਲਗਾਤਾਰ ਇਸ ਜਗ੍ਹਾ ਦੇ ਉੱਤੇ ਰੇਹੜੀ ਫੜੀ ਵਾਲੇ ਆ ਕੇ ਚੰਡੀਗੜ੍ਹ ਤੋਂ ਅ, ਜਿਹੜੇ ਪ੍ਰਵਾਸੀ ਨੇ ਇੱਥੇ ਵਿੱਚ ਚਾਰ ਨੰਬਰ ਕਲੋਨੀ, ਪੰਜ ਨੰਬਰ ਕਲੋਨੀ ਵਾਲੇ ਨੇ, ਤਾਂ ਉਹ ਇਸ ਪਾਸੇ ਆਣ ਕੇ ਪੰਜਾਬ ਵਾਲੇ ਪਾਸੇ ਰੇਹੜੀ ਫੜੀਆਂ ਲਾ ਦਿੰਦੇ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਤਾਂ ਚੰਡੀਗੜ੍ਹ ਪ੍ਰਸ਼ਾਸਨ ਨਹੀਂ ਲਾਣ ਦਿੰਦਾ, ਪਰ ਪੰਜਾਬ ਦੇ ਵਿੱਚ ਜਿਹੜੀ ਇਸ ਤਰੀਕੇ ਦੀ ਅਥਾਰਟੀ ਮਿਲੀ ਹੋਈ ਹੈ ਤਾਂ ਉਸ ਦੇ ਕਾਰਨ ਕਈ ਵੱਡੇ ਹਾਦਸੇ ਵਾਪਰ ਰਹੇ ਨੇ। ਤਾਂ ਇਸ ਨੂੰ ਲੈ ਕੇ ਅ, ਉਮੀਦ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਜ਼ਰੂਰ ਇਸ ਵੱਲ ਧਿਆਨ ਦੇਵੇਗਾ ਤੇ ਆਮ ਲੋਕ ਵੀ ਅ, ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਉਣ। ਧੰਨਵਾਦ।